ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲਦਾ ਰਹਿਣਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਿੰਡ ਬੁਰਜ ਮਾਨਸਾ ਹੀ ਆਏ ਜੀ ਤੇ ਬਾਈ ਲੱਖੀ ਕੋਲ ਆਏ, ਤਿੰਨ ਜਾਨਵਰ ਲੈ ਕੇ ਆਏ। ਇੱਕ ਤਾਂ ਆਪਾਂ ਰੇਲ ਗੱਡੀ ਦੇ ਡੱਬੇ ਜਿੱਡੀ ਜੇ ਆਪਾਂ ਗੱਲ ਕਰ ਲਈਏ ਹਨਾ, ਤੇ ਭੁੰਡੀ 'ਚ ਨਹੀਂ ਜਾਂਦੀ ਇਹ, ਬਲੈਰੋ 'ਚ ਵੀ ਲੱਤਾਂ ਲੱਗਣਗੀਆਂ ਹਨਾ ਪਿਛਲੇ ਬਾਈ ਲੱਖੀ।
ਹਾਂ, ਮੂਹਰੇ ਬੂਥ ਤਾਂ ਚੜੂਗੀ।
ਹੂੰ ਹਾਂਜੀ ਹਾਂਜੀ। ਤੇ ਚੰਗੇ ਰਿਕਾਰਡ ਵਾਲੀ, ਚੰਗੇ ਦੁੱਧ ਵਾਲੀ, ਇਹਦੇ ਬਾਰੇ ਵੀ ਗੱਲਬਾਤ ਕਰਾਵਾਂਗੇ। ਤੇ ਦੋ ਆਪਾਂ ਚੰਗੇ ਨਗੀਨੇ ਝੋਟੀਆਂ ਲੈ ਕੇ ਆਏ ਆ, ਕੁਝ ਕੁ ਦਿਨ ਬਾਕੀ ਆ ਤਿੰਨੇ ਪਸ਼ੂਆਂ ਦੀ। ਤੇ ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਗੱਲਬਾਤ ਲੱਖੀ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਬਾਈ ਲੱਖੀ, ਹੋਰ ਠੀਕ ਠਾਕ ਆ ਵੀਰੇ?
ਬਾਈ ਜੀ ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ ਬਾਈ।
ਪਹਿਲਾਂ ਤਾਂ ਨੰਬਰ ਬੋਲੋ ਵੀਰ।
ਬਾਈ ਜੀ ਨੰਬਰ ਹੈਗਾ ਸਤਾਨਵੇਂ ਅੱਠ ਸੌ ਉੱਨੀ ਸਤਾਨਵੇਂ ਅੱਠ ਸੌ ਪੰਜਾਹ,
ਸਤਾਨਵੇਂ ਅੱਠ ਸੌ ਉੱਨੀ ਸਤਾਨਵੇਂ ਅੱਠ ਸੌ ਪੰਜਾਹ, ਪਿੰਡ ਜੀ।
ਪਿੰਡ ਬੁਰਜ ਮਾਨਸਾਈਆਂ, ਤਹਿਸੀਲ ਰਾਮਪੁਰਾ ਫੂਲ ਹੈ ਜੀ, ਜ਼ਿਲ੍ਹਾ ਬਠਿੰਡਾ।
ਹੂੰ ਹੂੰ ਠੀਕ ਆ ਵੀਰੇ।
ਨੇੜੇ ਆਪਣੇ ਰਾਮਪੁਰਾ ਵੀ ਹੈ ਜੀ, ਇੱਧਰ ਫੂਲ ਪੈ ਜਾਂਦਾ ਦੋ ਕਿਲੋਮੀਟਰ, ਨਾਲ ਪਿੰਡ ਕਰਾੜ ਵਾਲਾ ਜੀ,
ਹੂੰ ਤੇ ਜ਼ਿਲ੍ਹਾ ਬਠਿੰਡਾ ਹਨ, ਤਹਿਸੀਲ ਫੂਲ, ਨੇੜੇ ਆਪਣੇ ਫੂਲ ਦੇ ਨਜ਼ਦੀਕ ਆ ਨਾ।
ਜ਼ਿਲ੍ਹਾ ਬਠਿੰਡਾ ਜੀ। ਹਾਂਜੀ ਹਾਂਜੀ, ਦੋ ਦੋ ਤਿੰਨ ਤਿੰਨ ਕਿਲੋਮੀਟਰ ਹੀ ਹੈ ਜੀ।
ਕਚਹਿਰੀਆਂ ਦੇ ਮਗਰ ਦੀ ਆਪਣੇ ਪਿੰਡ ਨੂੰ ਸੜਕ ਆਉਂਦੀ ਆ, ਤੇ ਇਧਰੋਂ ਕਰਿਆੜ ਵਾਲੇ ਤੋਂ ਜੇ ਤਪੇ ਕੰਨੋਂ ਆਉਣਾ ਇੱਧਰ ਦੀ ਆਉਂਦੀ ਆ।
ਹਾਂਜੀ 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 ਹਾਂਜੀ।
ਤੇ ਲੱਖੀ ਅੱਜ ਕਿੰਨੇ ਜਾਨਵਰ ਦਿਖਾਉਣੇ ਬਈ?
ਅੱਜ ਆਪਣੇ ਕੋਲ ਤਿੰਨ ਨਗ ਹੈ ਜੀ, ਤਿੰਨੇ ਹੀ ਗੱਭਣਾਂ, ਚੰਗੇ ਰਿਕਾਰਡ ਵਾਲੇ ਜੀ, ਬਹੁਤ ਸੋਹਣੇ ਸਾਫ ਸੁਥਰੇ ਨੇ।
ਤਿੰਨ ਹੀ ਚੰਗੇ ਰਿਕਾਰਡ ਵਾਲੇ ਹਨਾ। ਠੀਕ ਆ। ਤੇ ਵੀਰੇ ਤੁਹਾਨੂੰ ਦੱਸ ਦਈਏ ਗੱਲ, ਅੱਜ ਵੀਡੀਓ ਆਪਾਂ ਇਹਨਾਂ ਦੀ ਕਵਰ ਕਰ ਰਹੇ ਆ, ਤੇ ਜੇ ਉੱਨੀ ਇੱਕੀ ਹੁੰਦੀ ਆ ਸੂਈਆਂ ਵੂਈਆਂ ਦੀ ਵੀ ਆਪਾਂ ਇਹਨਾਂ ਦੀ ਪਾਵਾਂਗੇ ਹਨਾ ਲੱਖੀ।
ਹਾਂਜੀ ਹਾਂਜੀ।
ਤੇ ਵੀਰੇ ਜੇ ਆਪਾਂ ਪਹਿਲੇ ਨੰਬਰ ਦੀ ਗੱਲ ਕਰ ਲਈਏ ਲੱਖੀ,
ਇਹ ਝੋਟੀ ਜੀ ਦੂਜਾ ਸੂਆ ਸੂਣ ਵਾਲੀ ਆ, ਠੀਕ ਹੈ ਜੀ।
ਦੂਜਾ ਸੂਆ ਸੂੰਦੀ ਆ। ਠੀਕ ਆ ਜੀ।
ਪਹਿਲਾਂ ਦਾ ਬਾਰਾਂ ਕਿਲੋ ਦਾ ਰਿਕਾਰਡ ਆ, ਇਸ ਵਾਰ ਚੌਦਾਂ ਕਿਲੋ ਦਾ ਮੰਨਦੇ ਆ ਵੀ ਚੌਦਾਂ ਕਿਲੋ ਆਰਾਮ ਨਾਲ ਦੁੱਧ।
ਹੂੰ ਤੇ ਬਾਕੀ ਲੱਖੀ ਬਹੁਤ ਤਿਆਰ ਤੁਰ ਹੁੰਦੀ ਆਉਂਦੀ ਆ ਹਨਾ ਥੱਲੇ।
ਹਾਂ, ਤਿਆਰੀਆਂ ਬਹੁਤ ਸੋਹਣੀਆਂ ਨੇ ਇਹ, ਪਰ ਕੱਚੀ ਹੈ ਹਫਤੇ ਦੀ।
ਤੇ ਠੀਕ ਆ ਜੀ, ਓਕੇ ਓਕੇ, ਥੋਰੋ ਫਿਰ ਇਹਨੂੰ।
ਝੋਟੀ ਬਹੁਤ ਸਾਫ ਸੁਥਰੀ ਆ ਥੱਲੋਂ।
ਤੇ ਲੱਖੀ ਥਾਣ ਥੁਣ ਬਹੁਤ ਦੂਰਾ ਲੱਗਿਆ, ਤੇ ਚੀਪੇ ਚੂਪੇ ਦੀ ਓਕੇ ਆ ਬਾਈ।
ਹਾਂਜੀ ਹਾਂਜੀ, ਉਹ ਚੀਜ਼ ਦੀ ਜ਼ਿੰਮੇਵਾਰੀ ਹੈ ਜੀ।
ਠੀਕ ਆ ਜੀ, ਆਨਲਾਈਨ ਵੀ ਮੰਗਾਉਂਦਾ ਹਨਾ।
ਜੇ ਕੋਈ ਭਰਾ ਆਪਾਂ ਤੋਂ ਆਨਲਾਈਨ ਵੀ ਮੰਗਾ ਲਊ, ਥੱਲੋਂ ਆਪਣੀ ਜ਼ਿੰਮੇਵਾਰੀ ਹੋਊ।
ਤੇ ਬਾਕੀ ਸਿੰਗ ਛੱਲੇ ਦੀ ਇੱਕ ਨੰਬਰ ਆ ਹਨਾ, ਲੈ ਚੱਲੋ।
ਬਿਲਕੁਲ ਜੀ।
ਸਿੰਗ ਛੱਲੇ ਦੀ ਇੱਕ ਨੰਬਰ, ਦੁੱਧ ਵਾਕਈ ਹੀ ਦੇ ਦੇਣਾ ਚੌਦਾਂ ਕਿਲੋ, ਕੋਈ ਕਹਿਣ ਦੀ ਗੱਲ ਨਹੀਂ, ਕਿਉਂਕਿ ਮੱਝਾਂ ਦੀ ਹੁਣ ਸ਼ਾਰਟੇਜ ਆ ਥੋੜੀ ਜਿਹੀ ਹਨਾ ਲੱਖੀ, ਉਵੇਂ ਨਹੀਂ ਗੱਲ ਹੈਗੀ ਵੀ ਆਮ ਹੀ ਖੜੀਆਂ।
ਹਾਂਜੀ ਹਾਂਜੀ, ਬਿਲਕੁਲ ਜੀ।
ਆਹ ਕਰੋ ਜੀ ਚੈੱਕ, ਕੁਆਲਿਟੀ ਸ਼ਾਈਨਿੰਗ ਵਗੈਰਾ ਪੂਰੀ। ਤੇ ਲੱਖੀ ਕਿੰਨੇ ਦਿਨ ਬਾਕੀ ਆ ਬਾਈ?
ਦਿਨ ਇਹਦੇ ਜੀ ਅੱਜ ਪੰਜ ਬਾਕੀ ਆ ਸੂਣ ਦੇ, ਉੱਤੇ ਕਿੰਨੇ ਵੀ ਲੈ ਸਕਦੇ ਆ।
ਉਹ ਕੁਛ ਮਾਲਕਾਂ ਨੇ ਦੱਸਿਆ ਵੀ ਦੁੱਧ ਕਿੰਨਾ ਪਹਿਲੇ ਸੂਏ ਦਿੱਤਾ ਵਾ?
ਬਾਰਾਂ ਕਿਲੋ ਦਾ ਰਿਕਾਰਡ ਦੱਸਿਆ ਜੀ ਇੱਥੇ।
ਬਸ ਸਹੀ ਗੱਲ ਕਰੀਏ ਦੋ ਕਿਲੋ ਤਾਂ ਇਹਨੇ ਵਾਧੂ ਕਰਨਾ ਹੀ ਕਰਨਾ ਹਨਾ।
ਹਾਂਜੀ ਹਾਂਜੀ,
ਓਕੇ। ਤੇ ਕੱਦ ਕਾਠ ਦੀ ਤੇ ਪਿੱਠ ਪੁੜੇ ਦੀ ਜਮਾ ਪੱਧਰ ਆ ਹਨਾ, ਸਿੰਘ ਛੱਲੇ ਦੀ ਇੱਕ ਨੰਬਰ।
ਬਿਲਕੁਲ ਜੀ ਬਿਲਕੁਲ। ਕਾਲੀ ਬਹੁਤ ਵਧੀਆ।
ਤੇ ਬਾਕੀ ਦਾ ਬਾਈ ਦਾ ਪਸ਼ੂ ਨਾ ਸਾਫ਼ ਆ ਗਿਆ, ਆਪਾਂ ਐਵੇਂ ਕਹਿ ਦਈਏ। ਤੇ ਮੁੱਲ ਵੀਡੀਓ ਦੇ ਵਿੱਚ ਹੀ ਹੋ, ਬਣੇ ਰਹੋ ਐਂਡ ਤਾਈਂ, ਠੀਕ ਹੈ ਜੀ। ਤੇ ਥਣ ਲੇਵੇ ਦੀ ਇੱਕ ਨੰਬਰ, ਤੇ ਧਾਰ ਪੂਰੀ ਪੋਲੀ ਨਿਕਲੂ ਲੱਖੀ।
ਹਾਂਜੀ ਹਾਂ, ਧਾਰ ਧੂਰ ਪੋਲੀ ਹੈ ਜੀ, ਮੋਟੀ ਧਾਰ ਆ ਪੂਰੀ ਵਧੀਆ।
ਹੂੰ ਤੇ ਲੱਖੀ ਕੀ ਮੁੱਲ ਹੈ ਇਹਦਾ?
ਮੁੱਲ ਜੀ ਆਪਾਂ ਇੱਕ ਦਸ ਪੰਦਰਾਂ ਕੁਛ ਮੰਗੀ ਜਾਈਏ, ਇਹ ਆਪਾਂ ਲੱਖ ਤੋਂ ਮਾਨਤਾਨ ਕਰ ਦਿਆਂਗੇ।
ਹੂੰ ਹੋ ਜਾਊਗਾ ਮਾਨਤਾ ਨਾ ਆਏ ਗਏ ਬੰਦੇ ਦਾ।
ਹਾਂਜੀ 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 ਹਾਂਜੀ,
ਤੇ ਬਾਕੀ ਦਾ ਜੇ ਕੋਈ ਆਨਲਾਈਨ ਮੰਗਾਵੇ ਗਾਰੰਟੀ ਵਾਲੀ ਚੀਜ਼ ਆ।
ਥੱਲੋਂ ਜ਼ਿੰਮੇਵਾਰੀ ਹੋਊ।
ਆ ਮਾੜੀ ਜਿਹੀ ਉੱਤੇ ਐ ਬਾਂਹ ਰੱਖੀ ਦੀ ਆਪਾਂ ਚੈੱਕ ਕਰਾ। ਦੇਖੋ ਇੱਧਰ ਨੂੰ ਦੇਖੋ ਕਿੰਨੀ ਚੌੜੀ ਪਈ ਹੈ ਝੋਟੀ। ਠੀਕ ਹੈ ਜੀ, ਤੇ ਕੱਦ ਕਾਠ ਦੀ ਪੂਰੀ ਵਧੀਆ, ਲੱਖ ਰੁਪਏ ਚੋਂ ਮਾਨਤਾਨ ਹੋ ਜਾਣਾ, ਕਿਉਂਕਿ ਅੱਸੀ ਨੱਬੇ ਦੀਆਂ ਤਾਂ ਹੁਣ ਆਮ ਹੀ ਹੋਈਆਂ ਪਈਆਂ ਹਨਾ।
ਪੂਰੀ ਚੌੜੀ ਚੂੜੀ ਹੈ। ਹਾਂਜੀ ਹਾਂਜੀ
ਤੇ ਲੱਖੀ ਹੁਣ ਆਪਾਂ ਗੱਲ ਕਰ ਲਈਏ ਮੋਹਰਾ ਨਸਲ ਦੇ ਨਗੀਨੇ ਦੀ।
ਹਾਂਜੀ ਹਾਂ, ਬਹੁਤ ਹਾਈ ਫਾਈਂਡ ਚੰਗੀ ਝੋਟੀ ਦੀ ਜੀ।
ਇਹਦੀ ਹੂੰ ਪਰਲੇ ਪਾਸੇ ਚੱਲੇ ਉਹਦੇ ਮਾੜਾ ਜਿਹਾ ਕਰਾਈਏ ਚੈੱਕ।
ਹਾਂਜੀ ਹਾਂ, ਬਹੁਤ ਕਰਦਾ।
ਮੈਂ ਦਿਨ ਕਿੰਨੇ ਬਾਕੀ ਆ ਲੱਖੀ?
ਇਹਦੇ ਦਿਨ ਸੱਤ ਬਾਕੀ ਹੈ ਜੀ।
ਸੱਤ ਦਿਨ ਬਾਕੀ ਆ। ਦੇਖੋ ਵੀਰ ਦਾ ਗਾਲੀ ਦਿੰਦਾ ਤੇ ਪਿਓਰ ਮੋਹਰਾ ਜਾ ਗਈ ਹਨਾ।
ਬਿਲਕੁਲ ਜੀ, ਫੁੱਲ ਪਿਓਰ ਮੁੱਲ ਬਾਈ।
ਜੱਟ ਬਲਾ ਜੇ ਹਰਿਆਣੇ ਦੀ ਖੜੀ ਹੋਵੇ ਝੋਟੀ ਦਾ ਮੁੱਲ ਹੋ ਰਹੀ, ਆਪਾਂ ਤਾਂ ਜਾਇਜ਼ ਕਰਾਂਗੇ ਨਾ।
ਬਿਲਕੁਲ ਜੀ, ਆਪਣਾ ਜਾਇਜ਼ ਮੁੱਲ ਹੋਊ।
ਠੀਕ ਆ, ਤੇ ਖੋਲੋ ਇਹਨੂੰ ਤੋੜ ਕੇ ਦੇਖੇ। ਦੁੱਧ ਕਿੰਨਾ ਦਿੱਤਾ ਪਹਿਲੇ ਸੂਏ? ਦੂਜਾ ਸੂਏ ਇਹਦਾ ਵੀ,
ਇਹ ਦੂਜਾ ਸੂਆ ਸੂੰਦੀ ਜੀ, ਪਹਿਲਾਂ ਨੇ ਸੋਲਾਂ ਕਿਲੋ ਦੁੱਧ ਚਵਾਇਆ ਜੀ।
ਤੇ ਐਤਕੀ ਫਿਰ ਸੋਲਾਂ ਹੀ ਕਹਿ ਕੇ ਦੇਵਾਂਗੇ ਆਪਾਂ।
ਨਹੀਂ ਜੀ ਨਹੀਂ, ਆਪਾਂ ਤਾਂ ਇਸ ਵਾਰ ਜਿਵੇਂ ਇਹਦੀ ਤਿਆਰੀ ਹੈ ਮਾਲਕਾਂ ਦੇ ਦੱਸਣ ਮੁਤਾਬਕ ਇਸ ਵਾਰ ਤਾਂ ਵੀਹ ਲੀਟਰ ਵੀ ਥੋੜਾ ਹੈ ਇਹਦੇ ਥੱਲੋਂ।
ਹੂੰ ਹੂੰ ਬਾਈ ਦਾ ਨਾ ਜੀ ਗਾਈਆਂ ਦਾ ਸ਼ੌਕੀਨ ਵਾਧਾ, ਚੰਗੀ ਮੈਂਸ ਲੈਂਦਾ ਜੇ ਮਿਲ ਜੇ ਹਨਾ।
ਹਾਂਜੀ ਹਾਂ, ਨਹੀਂ ਤਾਂ ਆਪਾਂ ਗਾਂ ਹੀ ਲੈਂਦੇ ਹਾਂ।
ਹੂੰ ਬਾਕੀ ਦਾ ਪਿੱਠ ਪੁੜਾ ਤੇ ਸ਼ਾਈਨਿੰਗ ਵਗੈਰਾ ਝੋਟੀ ਕੁਆਲਿਟੀ ਵਾਲੀ ਆ ਪੂਰੀ।
ਬਾਹਲੀ ਨਜਾਇਜ਼ ਵੱਡੀ ਗੁੱਡੀ ਚੰਗੀ ਝੋਟੀ ਹੈ।
ਠੀਕ ਹੈ ਜੀ, ਤੇ ਬਾਕੀ ਦਾ ਦੁੱਧ ਇਹਨੇ ਚੰਗਾ ਕੱਢਣਾ। ਇਹ ਵੀ ਵੀਰੇ ਚੀਪੇ ਚੁੱਪੇ ਦੀ ਓਕੇ ਆ ਜਮਾ ਲੱਖੀ।
ਹਾਂਜੀ ਹਾਂਜੀ ਬਾਈ,
ਠੀਕ ਆ, ਕੁਆਲਿਟੀ ਬਹੁਤ ਚੰਗੀ ਆ ਹਨਾ।
ਬਿਲਕੁਲ ਜੀ ਬਿਲਕੁਲ।
ਹੂੰ ਬਾਕੀ ਦਾ ਕੂੰਜ ਵਰਗੀ ਲੰਮੀ ਧੌਣ ਹਨਾ, ਤੇ ਸਿੰਗ ਜਮਾ ਰਿੰਗ ਸਿੰਗ ਝੋਟੀ ਦਾ, ਤੇ ਬਾਕੀ ਦਾ ਬਟਨ ਵਾਲਾ ਲੇਵਾ ਗਿਆ ਇਹਦਾ ਹਨਾ।
ਕੱਦ ਡੇਢ ਬਾਈ ਤਾਂ ਨਜਾਇਜ਼ ਹੀ ਹੈ। ਹਾਂਜੀ ਹਾਂ, ਫਿਰ ਲੈ ਜਾਊਗਾ ਜੀ।
ਤੇ ਬਾਕੀ ਦਾ ਸ਼ਾਈਨਿੰਗ ਵਗੈਰਾ ਇੱਕ ਨੰਬਰ ਆ ਗਈ। ਜੇ ਆਪਾਂ ਗੱਲ ਕਰ ਲਈਏ ਚੰਗੀ ਆ, ਚਾਰ ਚੁਫੇਰੇ ਦੀ ਚੰਗੀ ਆ, ਕਿਤੋਂ ਨਹੀਂ ਖੁੰਝੀ ਵੀ, ਤੇ ਚੀਪੇ ਚੂਪੇ ਦੀ ਓਕੇ ਆ। ਦੁੱਧ ਐਤਕੀ ਬਾਈ ਕਹਿੰਦਾ ਸੋਲਾਂ ਤੋਂ ਪਲੱਸ ਦੇਣਾ, ਕਿੰਨਾ ਦੇਵੇ ਹਨਾ।
ਹਾਂਜੀ ਹਾਂ, ਸੋਲਾਂ ਤੋਂ ਵੱਧ ਕੇ ਦੁੱਧ ਦੇ।
ਤੇ ਲੱਖੀ ਕਿੰਨੇ ਪੈਸੇ ਜਮਾ ਜਾਇਜ਼ ਇਹਦੇ?
ਦੇਖੋ ਜੀ, ਜੇ ਤਾਂ ਕੋਈ ਬਾਹਲਾ ਘੱਟ ਵਾਧਾ ਵਾਲਾ ਕਰਨਾ ਉਵੇਂ ਤਾਂ ਚਾਹੇ ਤਾਂ ਦੋ ਕਰਦੀ ਉਵੇਂ ਵੀ ਥੋੜਾ ਹੈ, ਪਰ ਆਪਾਂ ਬਿਲਕੁਲ ਜਾਇਜ਼ ਰੇਟ ਹੀ ਕਰਾਂਗੇ।
ਹੂੰ ਹਾਂ ਹੈਗਾ ਵੀਰੇ ਝੋਟੀ।
ਬਾਹਲਾ ਘਟਾਉਣ ਵਾਲੀ ਕੋਈ ਵੀਰ ਕੋਈ ਵੀ ਕੋਸ਼ਿਸ਼ ਨਾ ਕਰੇ, ਆਪਾਂ ਨੂੰ ਆਪਾਂ ਉਹ ਜਿਹਾ ਮੁੱਲ ਹੀ ਨਹੀਂ ਕਰਨਾ।
ਹੂੰ ਹਾਂਜੀ ਹਾਂਜੀ ਠੀਕ ਆ ਵੀਰੇ,
ਆਪਾਂ ਇੱਕ ਪੈਂਤੀ ਚੋਂ ਮਾਨਤਾਨ ਕਰ ਦਿਆਂਗੇ।
ਇੱਕ ਪੈਂਤੀ ਜੋ ਮਾਨਦਾਨ ਹੋ ਜਾਣਾ ਹਨਾ।
ਹਾਂਜੀ ਹਾਂਜੀ, ਬਹੁਤ ਚੰਗੀ ਝੋਟੀ ਹੈ ਬਾਈ।
ਚੰਗੀ ਆ ਵੀਰੇ ਝੋਟੀ ਸਾਰੀ ਚੰਗੀ ਆ, ਤੇ ਝੋਟੀ ਬਾਕੀ ਦਾ ਦੁੱਧ ਵੀ ਹੂੰ ਆਹ ਦੇਖੋ ਇਹ ਲੇਵਾ ਦੇਖੋ ਕਿੱਥੋਂ ਤੱਕ ਲਾਈ ਫਿਰਦੇ, ਬਟਨ ਵਾਲਾ ਲੇਵਾ ਬਾਕੀ ਹਨਾ।
ਹੁਣ ਵੀ ਤਿਆਰੀ ਬਹੁਤ ਸੋਹਣੀ ਆ, ਸੂ ਤੱਕ ਲੇਵਾ ਹੋਰ ਦੇਖ, ਬਹੁਤ ਸੋਹਣਾ ਜੀ।
ਤੇ ਹੁਣ ਆਪਾਂ ਗੱਲ ਕਰ ਲਈਏ ਲੱਖੀ ਬੈੜ ਦੀ ਹਨਾ।
ਹਾਂਜੀ,
ਵੀਰੇ ਕਿਹੜਾ ਸੂਆ ਸੂੰਦੀ ਆ ਇਹ?
ਇਹ ਤੀਜਾ ਸੂਆ ਸੂੰਦੀ ਹੈ ਜੀ।
ਓਰੀਜਨਲ ਹਨਾ। ਤੇ ਲੱਖੀ ਐਡੀ ਗਾਂ ਜੰਮਦੀ ਨਹੀਂ ਹਨਾ ਛੇਤੀ।
ਹਾਂਜੀ ਹਾਂ, ਨਹੀਂ ਜੰਮਣੀ ਜੀ, ਨਹੀਂ ਜੰਮਣੀ ਭਰਾ,
ਠੀਕ ਆ, ਆਪਾਂ ਐਵੇਂ ਕਹਿ ਦਈਏ ਵੀਰੇ, ਐਵੇਂ ਨਾ ਕਹਿ ਦਿਓ ਵੀ ਖਾਣੀ ਉਹੀ ਪੰਪ ਮਾਰੀ ਜਾਂਦਾ ਇੱਥੇ ਖੜਾ, ਤੁਸੀਂ ਆ ਕੇ ਦੇਖਿਓ।
ਬਿਲਕੁਲ ਬਿਲਕੁਲ। ਮੈਂ ਇਹਦੇ ਵੀ ਗਾਂ ਦੇ ਪਰਲੇ ਪਾਸੇ ਜਾਂਦਾ ਬਾਈ।
ਹੂੰ ਅੱਜ ਵੀਰੇ ਤੇਰੇ ਆ ਦੇਖੋ ਜਾਨਵਰ ਬਹੁਤ ਚੰਗੇ ਆ ਲੱਖੀ, ਦੇਖੋ ਜੀ।
ਬਾਈ ਯਾਰ ਨਜ਼ਾਰੇ ਦਾ ਇੱਕ ਅੱਜ ਮਨ ਖੁਸ਼ ਹੈਗਾ ਵੀ ਫਾਰਮ ਦੇ ਵਿੱਚ ਪੂਰੇ ਨਗੀਨੇ ਪੀਸ ਆਏ ਆ
ਹਾਂ ਤੇ ਲੱਖੀ ਕਿੰਨਾ ਦੁੱਧ ਕੱਢਿਆ ਵਾ ਦੂਜੇ ਸੂਏ ਦਾ?
ਬਾਈ। ਇਹਦਾ ਬਵੰਜਾ ਲੀਟਰ ਦਾ ਫੁੱਲ ਰਿਕਾਰਡ ਆ।
ਠੀਕ ਆ ਵੀਰੇ।
ਹੁਣ ਵੀ ਇਹਦੇ ਸਿਕਸਰ ਸੀਮਨ ਬਹੁਤ ਪੂਰਾ ਸਿਰਾ ਸੱਟ ਹੀ ਲੱਗਿਆ ਹੋਇਆ, ਫੁੱਲ ਰਿਕਾਰਡ।
ਵੀਰੇ ਆਹ ਦੇਖੋ ਜਿਹੜੀਆਂ ਮਿਲਕ ਵੇਨ 'ਚ ਬਰੀਕ ਹੁੰਦੀਆਂ ਨਾ, ਉਹ ਦੇਖੋ ਦੂਜੀ ਵੱਡੀ ਪੈਪ ਵਰਗੀਆਂ ਤੇ ਇਹਦੀਆਂ ਇਹੀ ਆ।
ਤੇ ਬਾਈ ਜੀ ਰੱਸਾ ਪੈਪ ਵਾਲੀਆਂ ਨੇ ਤਾਂ
ਤੇ ਆਹ ਦੇਖੋ ਜੀ ਰੱਸਾ ਪੈਪ ਵਰਗੀ ਪਈ ਆ ਚਾਰ ਚੁਫੇਰਿਓਂ। ਠੀਕ ਆ ਜੀ, ਤੇ ਬਾਕੀ ਦੀ ਗੱਲ ਲੱਖੀ ਖੋਲੀ ਇਹਨੂੰ, ਤੇ ਨਗੀਨਾ ਪੀਸ ਆ ਜੇ ਆਪਾਂ ਗੱਲ ਕਰ ਲਈਏ। ਆਹ ਦੇਖੋ ਜੀ
ਚਾਲੂ ਬਾਈ, ਇੰਨੀਆਂ ਕੋਈ ਓਪਰਾ ਨਹੀਂ ਕਰਿਆ।
ਲੱਖੀ ਹੱਡਾਂ ਪੈਰਾਂ ਦੀ ਬਹੁਤ ਮਜ਼ਬੂਤ ਆ ਹਨਾ, ਪਿਓਰ ਐਚ ਐਫ।
ਹਾਂਜੀ ਹਾਂ,
ਮੈਂ ਫੇਰ ਗੱਲ ਕਰ ਰਿਹਾ ਵੀ ਐਡੀ ਗਾਂ ਨਹੀਂ ਜੰਮਦੀ।
ਬਿਲਕੁਲ ਭਰਾ, ਬਹੁਤ ਨਜਾਇਜ਼ ਹੀ ਵੱਡੀ ਹੈ।
ਠੀਕ ਆ ਜੀ, ਬਾਕੀ ਦੀ ਗੱਲ ਕਿੰਨਾ ਦੁੱਧ ਕੱਢ ਦੂਗੀ ਐਤਕੀ ਫਿਰ?
ਦੇਖੋ ਜੀ, ਆਪਾਂ ਤਾਂ ਮਾਲਕਾਂ ਦੇ ਦੱਸਣ ਮੁਤਾਬਕ ਹੀ ਬਵੰਜਾ ਕਿਲੋ ਕਹਿ ਕੇ ਦਵਾਂਗੇ, ਪਰ ਜਿਹੜੇ ਹਿਸਾਬ ਨਾਲ ਇਹਦਾ ਬਾਡੀ ਆ, ਇਹਨੂੰ ਸੱਠ ਕਿਲੋ ਵੀ ਥੋੜਾ।
ਹੂੰ ਹੂੰ ਵਾਕਈ ਬਈ ਇਹੋ ਜਿਹੀਆਂ ਬਹਿਣਾ ਦੁੱਧ ਕੱਢਦੀਆਂ ਹਨਾ ਜੇ ਆਪਾਂ ਗੱਲ ਕਰ ਲਈਏ।
ਕੈਮਰਾ ਵੀ ਛੋਟਾ ਪੈਂਦਾ ਇਹਦੇ ਮੂਹਰੇ। ਜੇ ਆਪਾਂ ਗੱਲ ਕਰ ਲਈਏ, ਹੋ ਸਕਦਾ ਲੱਖੀ ਕੈਮਰੇ 'ਚ ਉਵੇਂ ਨਾ ਕਵਰ ਹੋਵੇ ਜਿਵੇਂ ਦੀ ਹੈਗੀ ਆ।
ਬਿਲਕੁਲ ਜੀ ਬਿਲਕੁਲ, ਬਹੁਤ ਨਜਾਇਜ਼ ਮੁੱਲ। ਆਹ ਦੇਖੋ, ਖੁੱਲੀ ਰਹਿਣ ਕਰਕੇ ਨਾ ਇੱਥੇ ਮਸਤੀ ਕਰਦੀ, ਪੂਰਾ ਮਸਤੀ ਹੈ।
ਹੂੰ ਆਹ ਦੇਖੋ ਜੀ ਜਾਨਵਰ, ਮਨ ਖੁਸ਼ ਹੋਈ ਜਾਂਦਾ। ਬਾਕੀ ਦੀ ਗੱਲ ਨਾ ਕੈਮਰਾ ਪਾਸੇ ਕਰਨ ਨੂੰ ਜੀ ਨਹੀਂ ਕਰਦਾ, ਇਹੋ ਜਿਹਾ ਪੀਸ ਹੈਗਾ। ਤੇ ਬਾਈ ਕਹਿੰਦਾ ਵੀ ਆਪਾਂ ਤਿਆਰ ਕਰਕੇ ਵੀ ਵੇਚਾਂਗੇ, ਜੇ ਕਿਸੇ ਭੈਣ ਭਰਾ ਨੇ ਸੰਪਰਕ ਕਰਨਾ ਤਾਂ ਉਹੀ ਦਿਖਾਤੀ ਅੱਜ ਨਾਲ। ਠੀਕ ਹੈ ਜੀ। ਆਹ ਦੇਖੋ ਜੀ, ਤੋਰਾ ਤਾਰਾ, ਲੈਗ ਸਕੋਰ ਵਗੈਰਾ, ਥਾਣ ਕੱਲਾ ਕੱਲਾ ਤੇ ਚੀਪੇ ਚੂਪੇ ਦੀ ਓਕੇ। ਮਸ਼ੀਨ ਲਾਓ, ਹੱਥੀਂ ਚੋ, ਜਿਵੇਂ ਮਰਜ਼ੀ ਚੋ, ਹਨਾ।
ਬਿਲਕੁਲ ਬਿਲਕੁਲ ਜੀ, ਇਹ ਹੱਥੀਂ ਚਵਾਈ ਚੋਂ ਆਈ ਹੈ ਵੈਸੇ।
ਠੀਕ ਹੈ ਜੀ, ਠੀਕ ਆ ਵੀਰੇ। ਤੇ ਬਾਕੀ ਦਾ ਪਿਓਰ ਨਗੀਨਾ, ਜਿਹਨੇ ਬੱਚੀ ਬੁੱਛੀ ਦੇਤੀ ਉਹ ਵੀ ਚੰਗੀ ਹੋਈ ਦਿਓ। ਬਾਕੀ ਦਾ ਜਦੋਂ ਇਹਦੀ ਸੈਕਸ਼ਨ ਲੱਗਿਆ ਵਾ ਹਨਾ ਬੱਚੀ ਦਾ,
ਹਾਂਜੀ ਹਾਂ, ਬੱਚੀ ਵੀ ਦੇਣੀ ਹੈ ਨਾ, ਕਲੀਅਰ ਹੀ ਹੈ।
ਤੇ ਡਿਮਾਂਡ ਫਿਰ ਲੱਖੀ ਇਹਦੀ?
ਡਿਮਾਂਡ ਤਾਂ ਬਾਈ ਜੀ ਇਹ ਪੰਜ ਲੱਖ ਵੀ ਕਰਦੀ, ਉਹ ਵੀ ਥੋੜੀ ਲੱਗਦੀ ਆ।
ਹੂੰ ਹੂੰ ਠੀਕ ਆ ਵੀਰੇ। ਤੇ ਫਿਰ ਦੱਸ।
ਅੱਜ ਇਹਦੇ ਗੱਬਣ ਦੀ ਜੀ ਜਿਹੀ ਅੱਜ ਕੱਚੀ ਆ ਭਰਾ, ਕਈ ਵਾਰ ਕਈ ਕੁਛ ਦਿਨ ਬਾਅਦ ਪਾਉਣ ਲਾ ਲੈਂਦੇ ਆ, ਉਦੋਂ ਇਹਦਾ ਮੁੱਲ ਹੋ ਜੇ ਹੋਊ।
ਹੂੰ ਹੂੰ ਹੂੰ
ਇਹ ਤਾਂ ਇੱਕ ਵੈਸੇ ਚਲੋ ਆਪਾਂ ਤੁਸੀਂ ਆਏ ਸੀ ਭਰਾ, ਆਪਾਂ ਮੈਂ ਕਿਹਾ ਚਲੋ ਦਰਸ਼ਨ ਕਰਾ ਦਈਏ।
ਵੀ ਫੋਨ ਤੇ ਕਰਨਾ ਇਹਦਾ ਮੁੱਲ
ਹਾਂਜੀ ਹਾਂ, ਇਹਦਾ ਮੁੱਲ ਫੋਨ ਤੇ ਹੀ ਹੋਊਗਾ, ਹੋਊਗਾ ਜਾਇਜ਼ ਬਿਲਕੁਲ ਹੀ ਅੱਜ ਦਾ।
ਹੋਊ ਜਮਾ ਜਾਇਜ਼। ਤੇ ਵੀਰੇ ਕੋਲੇ ਆ ਕੇ ਦੇਖਿਓ ਤੁਸੀਂ ਬੈੜ ਤੇ ਲੈ ਕੇ ਮੁੜੋਗੇ।
ਹਾਂਜੀ ਹਾਂ ਬਿਲਕੁਲ।
ਤੇ ਬਾਕੀ ਤਾਂ ਕਿਤੇ ਹੀ ਜੰਮਦੀ ਆ ਇਹ ਜੀ ਬੈੜ ਤੇ ਕਿਤੇ ਹੀ ਨਿਕਲਦੀ ਆ।
ਹਾਂ, ਨਿੱਤ ਨਿੱਤ ਨਹੀਂ ਜੰਮਦੀਆਂ ਇਹ ਜਿਹੀਆਂ।
ਤੇ ਬਾਕੀ ਤਾਂ ਦੇਖੋ ਲੈਗ ਸਕੋਰ ਵਗੈਰਾ, ਤੇ ਮੁੱਲ ਇਹਦਾ ਫੋਨ ਤੇ ਹੋਊ। ਇੱਕ ਲੱਖ ਇਹਦਾ ਕਿੰਨਾ ਗਾ ਵੀਰੇ ਝੋਟੀ ਦਾ?
ਇਹਦਾ ਇੱਕ ਪੈਂਤੀ,
ਇੱਕ ਪੈਂਤੀ, ਤੇ ਪੂਰੇ ਲੱਖ ਚੋਂ ਮਾਨਤਾਨ ਹੋ ਜਾਣਾਗਾ। ਤੇ ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ, ਨੰਬਰ ਫੇਰ ਬੋਲਦੇ ਲੱਖੀ।
ਸਤਾਨਵੇਂ ਅੱਠ ਸੌ ਉੱਨੀ ਸਤਾਨਵੇਂ ਅੱਠ ਸੌ ਪੰਜਾਹ ਜੀ।
ਸਤਾਨਵੇਂ ਅੱਠ ਸੌ ਪੰਜਾਹ, ਪਿੰਡ
ਪਿੰਡ ਬੁਰਜ ਮਾਨਸਾਈਆਂ ਜੀ, ਨੇੜੇ ਰਾਮਪੁਰਾ ਮੰਡੀ ਆ।
ਹੂੰ ਰਾਮਪੁਰਾ ਮੰਡੀ। ਤੇ ਤਿੰਨ ਨਗ ਸੀ ਵੀਰੇ, ਤਿੰਨੇ ਤੁਹਾਨੂੰ ਦਿਖਾਤੇ, ਤਿੰਨੇ ਨਗੀਨੇ ਪੀਸ ਹੈਗੇ। ਠੀਕ ਹੈ ਜੀ, ਚੰਗੇ ਦੁੱਧ ਵਾਲੇ ਆ। ਬਾਈ ਨਾਲ ਜਰੂਰ ਤੁਸੀਂ ਸੰਪਰਕ ਕਰਨਾ, ਆਪਦੀ ਖਰੀਦਦਾਰੀ ਕਰਨੀ ਹੈ ਤੁਸੀਂ, ਸਾਰੀ ਨਿਰਖ ਪਰਖ ਕਰਨੀ ਆ ਤੇ ਬਾਈ ਨਾਲ ਸੰਪਰਕ ਤੁਸੀਂ ਕਰਨਾ। ਬਾਕੀ ਦਾ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿ ਨਵੀਂ ਵੀਡੀਓ ਦੇ ਨਾਲ।